ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਕਾਫੀ ਦਿਨ ਹੋ ਗਏ ਆਪਣੇ ਤੋਂ ਵੀਡੀਓ ਨਹੀਂ ਪਾਈ ਗਈ। ਤੇ ਚਲੋ ਅੱਜ ਆਪਾਂ ਕਮੈਂਟ ਪੜ੍ਹ ਕੇ ਤੁਹਾਡੇ ਨਾਮ ਬੋਲਦੇ ਹਾਂ ਆਪਾਂ। ਤੇ ਪਹਿਲਾ ਕਮੈਂਟ ਜਿਹੜਾ ਆਪਾਂ ਨੂੰ ਆਇਆ ਸੀ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਕਾਪੀ ਤੇ ਲਿਖ ਲਿਆ ਕਰੋ ਕਿ ਆਸਾਨੀ ਹੁੰਦੀ ਬੋਲਣ ਵਾਸਤੇ, ਹਨਾ, ਕਮੈਂਟ ਆ ਜਿਹੜੇ। ਤੇ ਬਹੁਤ ਬਹੁਤ ਧੰਨਵਾਦ ਜੀ, ਗੁਰਮੀਤ ਕੌਰ ਨੇ ਮੈਸੇਜ ਕੀਤਾ ਸੀ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਕਮੈਂਟ ਕਰਨ ਵਾਸਤੇ। ਤੇ ਕਿਰਨਦੀਪ ਕੌਰ ਰਾਏਕੋਟ ਲੁਧਿਆਣਾ ਤੋਂ, ਬਹੁਤ ਬਹੁਤ ਧੰਨਵਾਦ ਕਿਰਨਦੀਪ ਕੌਰ। ਹਰਪ੍ਰੀਤ ਨਵੇਂ ਸ਼ਹਿਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਅੱਛਾ, ਤੁਸੀਂ ਕੈਨੇਡਾ ਜਾ ਰਹੇ ਹੋ, ਤੇ ਚਲੋ ਹਾਂਜੀ, ਉੱਥੇ ਜਾ ਕੇ ਬਣਾ ਕੇ ਲਗਾਇਓ ਸਨ ਕਰੀਮ, ਤੇ ਤੁਸੀਂ ਹੁਣ ਵੀ ਲਗਾ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਆ ਉਸ ਚੀਜ਼ ਦਾ। ਤੇ ਇਹਨਾਂ ਨੇ ਲਿਖਿਆ ਵੀ ਅਸੀਂ ਕੈਨੇਡਾ ਜਾਣਾ ਹੈ, ਉੱਥੇ ਧੁੱਪ ਬਾਹਲੀ ਹੁੰਦੀ ਹੈ ਕਹਿੰਦੇ। ਧੁੱਪ ਤਾਂ ਚਲੋ ਇੱਥੇ ਵੀ ਆਪਣੇ ਵੀ ਬਹੁਤ ਜ਼ਿਆਦਾ ਹੈਗੀ ਹੈ। ਸਤਨਾਮ ਮੰਗਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਸਵਰਨਜੀਤ ਕੌਰ, ਸਵਰਨਜੀਤ ਕੌਰ ਰਾਮਪੁਰਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਖੁਸ਼ ਢਿੱਲੋਂ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਗੁਰਕਮਲ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਬੱਬੂ ਬਾਜਵਾ, ਬਹੁਤ ਬਹੁਤ ਧੰਨਵਾਦ ਜੀ।
ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਆਪਾਂ ਇੰਨੇ ਕੁ ਨਾਮ ਬੋਲ ਦਿੱਤੇ ਆ, ਤੁਸੀਂ ਕਮੈਂਟ ਕਰਿਆ ਕਰੋ ਦੱਬ ਕੇ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਿਆ ਕਰਾਂਗੇ ਤੇ ਆਪਾਂ ਬੋਲਦੇ ਵੀ ਆ ਰੋਜ਼। ਤੇ ਆਪਾਂ ਅੱਜ ਬਹੁਤ ਵਧੀਆ ਇੱਕ ਟੋਨਰ ਬਣਾ ਕੇ ਤੁਹਾਡੇ ਨਾਲ ਵੀਡੀਓ ਕਰਦੇ ਆਂ ਸ਼ੇਅਰ, ਟੋਨਰ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹਨਾ, ਤੇ ਆਪਣਾ ਫੇਸ ਵੀ ਨਾ ਇੱਕਦਮ ਐ ਡੱਲ ਜਿਹਾ ਹੋਇਆ ਰਹਿੰਦਾ ਏ। ਤੇ ਇਹ ਹੁੰਦਾ ਕਿ ਇੱਕ ਪਾਣੀ ਦੀ ਤਾਂ ਕਮੀ ਹੁੰਦੀ ਹੈ ਆਪਾਂ ਨੂੰ ਗਰਮੀ ਦੇ ਵਿੱਚ ਹਨਾ, ਕਿਉਂਕਿ ਪਾਣੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਏ ਤੇ ਫੇਸ ਵੀ ਨਾ ਐ ਮੁਰਝਾਇਆ ਜਿਹਾ ਰਹਿੰਦਾ ਏ। ਤੇ ਪਾਣੀ ਪੀਆ ਵੀ ਵੱਧ ਤੋਂ ਵੱਧ ਕਰੋ। ਤੇ ਇੱਕ ਆਪਾਂ ਬਹੁਤ ਵਧੀਆ ਟੋਨਰ ਬਣਾ ਕੇ ਤਿਆਰ ਕਰਦੇ ਆਂ, ਬਸ ਕੋਈ ਜ਼ਿਆਦਾ ਸਮਾਨ ਇਹਦੇ ਵਿੱਚ ਨਹੀਂ ਪੈਣਾ, ਦੋ ਤਿੰਨ ਚੀਜ਼ਾਂ ਤੋਂ, ਤੇ ਤੁਹਾਡੀ ਸਕਿਨ ਨੂੰ ਇੱਕਦਮ ਫਰੈਸ਼ ਰੱਖੂਗਾ। ਤੁਸੀਂ ਦਿਨ ਵਿੱਚ ਦੀ ਇਹਨੂੰ ਬਣਾ ਕੇ ਰੱਖ ਲਿਓ, ਦੋ ਵਾਰੀ ਤਿੰਨ ਵਾਰੀ ਤੁਸੀਂ ਆਪਣੀ ਫੇਸ ਦੇ ਉੱਪਰ ਲਗਾ ਸਕਦੇ ਹੋ ਤੇ ਬਹੁਤ ਵਧੀਆ ਇੱਕਦਮ ਤੁਹਾਡਾ ਫੇਸ ਐ ਫਰੈਸ਼ ਫਰੈਸ਼ ਰਹੂਗਾ। ਤੇ ਜੋ ਵੀ ਆਪਾਂ ਕਹਿੰਦੇ ਵੀ ਫੇਸ ਨੂੰ ਵੀ ਹਨਾ ਪਾਣੀ ਦੀ ਕਮੀ ਹੋ ਗਈ ਹੈ, ਤੇ ਆਪਾਂ ਪਾਣੀ ਤੋਂ ਹੀ ਜਿਹੜੀਆਂ ਵਧੀਆ ਚੀਜ਼ਾਂ ਆਪਣੀ ਸਕਿਨ ਵਾਸਤੇ ਆਪਾਂ ਉਹਦੇ ਤੋਂ ਹੀ ਤਿਆਰ ਕਰਦੇ ਹਾਂ। ਤੇ ਆਪਾਂ ਖੀਰਾ ਰੱਖ ਲਿਆ ਇੱਕ, ਖੀਰਾ ਆਪਾਂ ਇਦਾਂ ਹੀ ਗ੍ਰੇਟ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਗ੍ਰੇਟ ਕਰ ਲੈਂਦੇ ਹਾਂ ਖੀਰੇ ਨੂੰ, ਤੇ ਫਿਰ ਅੱਗੇ ਦੱਸਦੇ ਹਾਂ ਆਪਾਂ ਤੁਹਾਨੂੰ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਏ ਤੇ ਇੱਕ ਲਾਈਟ ਵੀ ਨਹੀਂ ਆਉਂਦੀ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਂਦੀ ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਕਈ ਕਈਆਂ ਭੈਣਾਂ ਨੇ ਆਪਾਂ ਨੂੰ ਕਮੈਂਟ ਕੀਤਾ ਕਿ ਤੁਸੀਂ ਦੀਦੀ ਕਿੱਥੋਂ ਬਿਲੋਂਗ ਕਰਦੇ ਹੋ, ਤੇ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ। ਮੈਂ ਪਹਿਲਾਂ ਵੀ ਇੱਕ ਦੋ ਵੀਡੀਓ ਦੇ ਵਿੱਚ ਦੱਸਿਆ ਹੈ, ਚਲੋ ਕਈ ਵਾਰ ਹੁੰਦਾ ਹਨਾ ਵੀਡੀਓ ਮਿਸ ਹੋ ਜਾਂਦੀ ਹੈ। ਤੇ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ। ਤੇ ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਹਨਾ, ਲਾਈਟ ਵੀ ਚਲੀ ਜਾਂਦੀ ਆ ਤੇ ਗਰਮੀ ਵੀ ਬਹੁਤ ਹੁੰਦੀ ਆ। ਸਰਦੀ ਵਧੀਆ ਰਹਿੰਦੀ, ਮੈਨੂੰ ਇਹ ਹੁੰਦਾ ਹੈ ਕਿ ਸਰਦੀ ਵਧੀਆ ਏ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਸਰਦੀ ਵਧੀਆ ਲੱਗਦੀ ਤੁਹਾਨੂੰ ਕਿ ਗਰਮੀ ਵਧੀਆ ਲੱਗਦੀ ਹੈ। ਸਰਦੀ ਦੇ ਵਿੱਚ ਇਹ ਹੁੰਦਾ ਹੈ ਕਿ ਚਲੋ ਲਾਈਟ ਨਾ ਵੀ ਹੋਵੇ ਤਾਂ ਵੀ ਹਨਾ ਐ ਹੋ ਜਾਂਦਾ ਕਿ ਚਲੋ ਜ਼ਰੂਰਤ ਨਹੀਂ ਹੁੰਦੀ। ਇਨਵਰਟਰ ਤਾਂ ਅੱਜ ਕੱਲ੍ਹ ਹਰ ਘਰੇ ਹੈਗਾ ਹੀ, ਲਾਈਟ ਜਗਦੀ ਹੁੰਦੀ ਹੈ ਤੇ ਚਲੋ ਵਧੀਆ ਹੈ, ਕਿਉਂਕਿ ਇਹ ਹੁੰਦਾ ਵੀ ਸਰਦੀਆਂ ਦੇ ਵਿੱਚ ਆਪਾਂ ਮੋਟੇ ਕੱਪੜੇ ਪਾ ਕੇ ਬੈਠ ਸਕਦੇ ਹਾਂ।
ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਨਾ। ਤੇ ਹਾਂਜੀ, ਆਪਾਂ ਖੀਰੇ ਨੂੰ ਗ੍ਰੇਟ ਕਰ ਲਿਆ ਤੇ ਇਹਨੂੰ ਆਪਾਂ ਛਾਣ ਲੈਣਾ ਇਦਾਂ ਕਰਕੇ। ਤੇ ਖੀਰੇ ਦੇ ਵਿੱਚ ਨੜਿਨਵੇਂ ਪਰਸੈਂਟ ਹਨਾ ਪਾਣੀ ਹੁੰਦਾ, ਆਪਾਂ ਨੂੰ ਪਤਾ ਹੀ ਹੈ। ਤੇ ਖੀਰਾ ਆਪਾਂ ਨੂੰ ਖਾਣ ਲਈ ਵੀ, ਸਿਹਤ ਵਾਸਤੇ ਵੀ ਬਹੁਤ ਚੰਗਾ ਹੈ ਜਿਹਨੂੰ ਸਵੇਰ ਖਾਧਾ ਜਾਵੇ। ਸਵੇਰ ਖੀਰਾ ਖਾਣ ਦੇ ਨਾਲ ਇੱਕ ਤਾਂ ਤੇਜ਼ਾਬ ਵਗੈਰਾ ਨਹੀਂ ਬਣਦਾ ਤੇ ਬਹੁਤ ਵਧੀਆ ਏ ਸਵੇਰ ਖੀਰਾ ਖਾਧਾ ਜਾਵੇ, ਤੇ ਆਪਣੀ ਸਕਿਨ ਵਾਸਤੇ ਵੀ ਬਹੁਤ ਵਧੀਆ ਏ। ਤੇ ਚਲੋ ਜੀ, ਆਪਾਂ ਛਾਣ ਲਿਆ ਇਹਨੂੰ, ਇੰਨਾ ਨਿਕਲਿਆ ਆਪਣਾ ਜੂਸ, ਖੀਰੇ ਦਾ ਜੂਸ। ਇਹ ਆਪਾਂ ਅੱਜ ਨਵੀਂ ਲਾਈ ਆ ਗੁਲਾਬ ਜਲ ਦੀ ਸ਼ੀਸ਼ੀ। ਤੇ ਆਹ ਦੇਖੋ ਜੀ, ਆਪਣੇ ਕੋਲੇ ਹੋਣਗੇ ਕੁੱਲ ਮਿਲਾ ਕੇ ਤਿੰਨ ਚਾਰ ਚਮਚੇ ਆ ਆਪਣੇ ਕੋਲੇ। ਇਹਦੇ ਵਿੱਚ ਆਪਾਂ ਦੋ ਚਮਚੇ ਭਰ ਕੇ ਪਾ ਦਿੰਨੇ ਆ ਗੁਲਾਬ ਜਲ ਦੇ। ਚਾਰ ਚਮਚੇ ਤੁਸੀਂ ਲਾ ਲਓ ਕਿ ਖੀਰੇ ਦੇ ਰਸ ਦੇ ਆ, ਦੋ ਚਮਚੇ ਆਪਾਂ ਗੁਲਾਬ ਜਲ ਪਾ ਲਿਆ ਤੇ ਇੱਕ ਚਮਚਾ ਆਪਾਂ ਐਲੋਵੀਰਾ ਜੈਲ ਦਾ ਪਾ ਲਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਲਗਾਉਣਾ ਇਹਨੂੰ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਬਣਾ ਕੇ ਇਦਾਂ। ਤੇ ਆਹ ਆਪਣੇ ਕੋਲੇ ਹੈਗੀ ਆ, ਜੇ ਤੁਹਾਡੇ ਕੋਲੇ ਨਹੀਂ ਵੀ ਹੈਗੀ ਸ਼ੀਸ਼ੀ ਇਦਾਂ, ਤੇ ਤੁਸੀਂ ਇਦਾਂ ਕੌਲੀ ਦੇ ਵਿੱਚ ਪਾ ਕੇ ਜਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹੋ।
ਤੇ ਇਹ ਨਾ ਬਹੁਤ ਜ਼ਿਆਦਾ ਵਧੀਆ ਚੀਜ਼ ਆ, ਜਦੋਂ ਆਪਾਂ ਨੂੰ ਲੱਗਦਾ ਆਪਣਾ ਚਿਹਰਾ ਇੱਕਦਮ ਫਰੈਸ਼ ਫਰੈਸ਼ ਰਹੂਗਾ ਪੂਰਾ ਦਿਨ। ਨਹੀਂ ਤਾਂ ਐਂ ਲੱਗਦਾ ਨਾ ਗਰਮੀ ਹੋਈ ਪਈ ਆ ਤੇ ਇਦਾਂ ਨਾ ਚਿਹਰੇ ਤੇ ਵੀ ਕੋਈ ਰੌਣਕ ਹੀ ਨਹੀਂ ਰਹਿੰਦੀ, ਬਾਹਲਾ ਹੀ ਬੁਰਾ ਹਾਲ ਹੀ ਹੋਇਆ ਪਿਆ ਗਰਮੀ ਦੇ ਵਿੱਚ, ਤਾਂ ਆਪਾਂ ਨੂੰ ਪਤਾ ਹੀ ਹੈ ਨਾ। ਇਹਨੂੰ ਆਪਾਂ ਇਦਾਂ ਸ਼ੀਸ਼ੀ ਨੂੰ ਤੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਤੇ ਜਦੋਂ ਆਪਾਂ ਲਗਾਉਣਾ ਇਹਨੂੰ, ਦੇਖੋ ਜੀ, ਇਹਨੂੰ ਆਪਾਂ ਦੋ ਕੁ ਇਦਾਂ ਡ੍ਰੌਪਸ ਆਪਾਂ ਹੱਥ ਦੇ ਉੱਪਰ ਵੀ ਇਦਾਂ ਪਾ ਸਕਦੇ ਹਾਂ। ਤੇ ਆਪਣਾ ਫੇਸ ਜਾਂ ਤਾਂ ਆਪਾਂ ਦੁੱਧ ਨਾਲ ਕਲੀਨ ਕਰ ਲੈਣਾ ਪਹਿਲਾਂ, ਤੇ ਜਾਂ ਆਪਾਂ ਗੁਲਾਬ ਜਲ ਦੇ ਨਾਲ ਹੀ ਕਲੀਨ ਕਰ ਲੈਣਾ ਪਹਿਲਾਂ। ਤੇ ਰਾਤ ਨੂੰ ਸੌਣ ਟਾਈਮ ਵੀ ਜ਼ਰੂਰ ਲਗਾ ਕੇ, ਜੇ ਤੁਸੀਂ ਦਿਨੇ ਚਲੋ ਨਹੀਂ ਟਾਈਮ ਲੱਗਦਾ ਹਨਾ, ਅੱਜ ਕੱਲ ਕੰਮਾਂ ਕਾਰਾਂ ਦੇ ਵਿੱਚ ਨਹੀਂ ਟਾਈਮ ਮਿਲਦਾ ਕਿਉਂਕਿ ਵਾਢੀ ਦਾ ਟਾਈਮ ਚੱਲੀ ਜਾਂਦਾ, ਸਾਰੇ ਘਰਾਂ ਦੇ ਵਿੱਚ ਕੰਮਕਾਰ ਹੁੰਦੇ ਆ ਹਨਾ, ਜਿਹੜੇ ਲੋਕੀ ਖੇਤੀ ਕਰਦੇ ਆ, ਤੇ ਭੈਣਾਂ ਨੂੰ ਨਹੀਂ ਟਾਈਮ ਮਿਲਦਾ। ਤੇ ਤੁਸੀਂ ਭੈਣੋ ਰਾਤ ਨੂੰ ਲਗਾ ਕੇ ਜਦੋਂ ਤੁਸੀਂ ਸੌਣ ਜਾਣਾ, ਤੁਸੀਂ ਜਾਂ ਤਾਂ ਕੱਚੇ ਦੁੱਧ ਦੇ ਨਾਲ ਫੇਸ ਨੂੰ ਕਲੀਨ ਕਰ ਲੈਣਾ ਜਾਂ ਗੁਲਾਬ ਜਲ ਦੇ ਨਾਲ, ਤੇ ਫਿਰ ਤੁਸੀਂ ਇਹ ਲਗਾ ਕੇ ਤੇ ਫਿਰ ਇਹਨੂੰ ਆਪਾਂ ਫੇਸ ਨੂੰ ਧੋਣਾ ਨਹੀਂਗਾ, ਇਦਾਂ ਹੀ ਆਪਾਂ ਸੌਂ ਜਾਣਾ ਤੇ ਸਵੇਰ ਫੇਸ ਨੂੰ ਵਾਸ਼ ਕਰਨਾ। ਤੇ ਤੁਸੀਂ ਦੇਖੋਗੇ, ਜੇ ਤੁਸੀਂ ਸਵੇਰ ਲਗਾ ਸਕਦੇ ਹੋ ਤਾਂ ਸਵੇਰ ਉੱਠ ਕੇ ਵੀ ਲਗਾ ਲਿਆ ਕਰੋ। ਤੁਸੀਂ ਦਿਨ ਵਿੱਚ ਦਿਨ ਤਿੰਨ ਵਾਰੀ ਲਗਾਓਗੇ ਤਾਂ ਬਹੁਤ ਵਧੀਆ ਲੱਗੂਗਾ ਤੁਹਾਨੂੰ, ਇੱਕਦਮ ਐਂ ਲੱਗੂਗਾ ਕਿ ਚਿਹਰਾ ਬਹੁਤ ਜ਼ਿਆਦਾ ਖਿਲਿਆ ਖਿਲਿਆ, ਫਰੈਸ਼ ਫਰੈਸ਼। ਨਹੀਂ ਤਾਂ ਕੀ ਹੁੰਦਾ, ਗਰਮੀ ਦੇ ਵਿੱਚ ਆਪਾਂ ਨੂੰ ਇਦਾਂ ਹੀ ਲੱਗਦਾ ਰਹਿੰਦਾ ਕਿ ਹਾਏ ਡੱਲ ਜਿਹਾ ਲੱਗੀ ਜਾਂਦਾ ਏ, ਜਾਂ ਹੋਰ ਹੀ ਲੱਗਦਾ ਮੁਰਝਾਇਆ ਜਿਹਾ ਚਿਹਰਾ ਵਧੀਆ ਨਹੀਂ ਲੱਗ ਰਿਹਾ। ਤੇ ਇਹਦੇ ਨਾਲ ਤੁਹਾਡਾ ਚਿਹਰਾ ਇੱਕਦਮ ਖਿਲਿਆ ਤੇ ਫਰੈਸ਼ ਫਰੈਸ਼ ਫੀਲ ਕਰੋਗੇ ਤੁਸੀਂ ਆਪਣੇ ਆਪ ਨੂੰ। ਤੇ ਜਦੋਂ ਤੁਸੀਂ ਫਰਿੱਜ ਦੇ ਵਿੱਚ ਰੱਖਿਆ ਹੋਊਗਾ ਤੇ ਠੰਡਾ ਠੰਡਾ ਕੱਢ ਕੇ ਲਗਾਓਗੇ ਤੇ ਬਹੁਤ ਵਧੀਆ ਲੱਗੂਗਾ। ਤੇ ਤੁਸੀਂ ਜ਼ਰੂਰ ਲਗਾਇਓ, ਤੇ ਕੋਈ ਔਖਾ ਕੰਮ ਨਹੀਂ ਗਾ ਹਨਾ, ਬਿਲਕੁਲ ਹੀ ਆਸਾਨ ਜਿਹਾ ਤੇ ਸੌਖਾ ਜਿਹਾ ਤਰੀਕਾ ਹੈ। ਤੇ ਜ਼ਰੂਰ ਬਣਾ ਕੇ ਲਗਾਇਓ ਤੇ ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਠੰਡਾ ਠੰਡਾ ਜਦੋਂ ਆਪਾਂ ਲਗਾਵਾਂਗੇ ਫੇਸ ਦੇ ਉੱਪਰ ਤੇ ਗਰਮੀ ਦੇ ਵਿੱਚ ਇੱਕਦਮ ਠੰਡਕ ਜੀ ਤਾਂ ਬਹੁਤ ਹੀ ਵਧੀਆ ਲੱਗੂਗੀ। ਤੇ ਤੁਸੀਂ ਲਗਾ ਕੇ ਜ਼ਰੂਰ ਦੱਸਿਓ ਮੈਨੂੰ ਕਿ ਤੁਹਾਨੂੰ ਕਿਵੇਂ ਲੱਗਿਆ। ਤੇ ਆਪਾਂ ਤੁਹਾਨੂੰ ਪਤਾ ਹੀ ਆਪਾਂ ਸੌਖੀਆਂ ਜਿਹੀਆਂ ਚੀਜ਼ਾਂ ਦੱਸਦੇ ਹੁੰਨੇ ਆ ਕਿ ਭੈਣਾਂ ਨੂੰ ਆਸਾਨੀ ਦੇ ਨਾਲ ਜਿਹੜਾ ਕੰਮ ਹੋ, ਹੋ ਜਾਵੇ ਹਨਾ। ਇਹ ਨਹੀਂ ਕਿ ਬਾਹਲਾ ਆਪਾਂ ਝੰਜਟ ਝਮੇਲੇ ਵਾਲੇ ਕੰਮ ਨਹੀਂ ਦੱਸਦੇ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਕੰਮਾਂ ਕਾਰਾਂ ਦੇ ਵਿੱਚ ਨਾ ਜ਼ਿਆਦਾ ਟਾਈਮ ਨਹੀਂ ਹੁੰਦਾ, ਟਾਈਮ ਬਹੁਤ ਥੋੜਾ ਹੁੰਦਾ ਅੱਜ ਦੇ ਟਾਈਮ ਦੇ ਵਿੱਚ, ਹਰ ਕਿਸੇ ਕੋਲੇ ਨਾ ਲਿਮਟਿਡ ਜਿਹਾ ਟਾਈਮ ਹੁੰਦਾ ਏ। ਤੇ ਆਪਾਂ ਇਸੇ ਕਰਕੇ ਛੋਟੀਆਂ ਛੋਟੀਆਂ ਰੈਮੇਡੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜੋ ਤੁਹਾਨੂੰ ਫਾਇਦਾ ਵੀ ਬਹੁਤ ਹੋਵੇ ਤੇ ਤੁਹਾਡਾ ਟਾਈਮ ਵੀ ਖਰਾਬ ਨਾ ਹੋਵੇ, ਤੁਹਾਡੇ ਜ਼ਿਆਦਾ ਪੈਸੇ ਵੀ ਖਰਾਬ ਨਾ ਹੋਣ ਤੇ ਤੁਹਾਨੂੰ ਫਾਇਦਾ ਵੀ ਬਹੁਤ ਜ਼ਿਆਦਾ ਹੋ ਜਾਵੇ।
ਤੇ ਆਪਣੀਆਂ ਵੀਡੀਓ ਤੁਸੀਂ ਇੰਨੀਆਂ ਪਸੰਦ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ ਏ, ਤੇ please ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਇਦਾਂ ਹੀ ਵੀਡੀਓ ਦੇਖਿਆ ਕਰੋ। ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਵਧੀਆ ਲੱਗਦਾ ਏ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।